ਕਿਵੇਂ ਆ ਮਨਪ੍ਰੀਤ? ਤੇਰਾ ਲਾਈਵ ਨਹੀਂ ਚੱਲਿਆ, ਮੈਂ ਸੋਚਿਆ ਮੈਂ ਕਰਕੇ ਬਹਿ ਜਾਂਦੀ ਹਾਂ, ਨੈਟਵਰਕ ਇਸ਼ੂ। ਠੀਕ ਹੈ ਬਾਈ, ਠੀਕ ਹੈ, thank you. Sandeep ਵੀਰੇ, ਕਿਵੇਂ ਹੋ? ਹੋਰ ਰੋਟੀ ਪਾਣੀ ਖਾ ਲਿਆ? Welcome ਆ ਬਾਈ ਲਾਈਵ ਦੇ ਵਿੱਚ। ਅੱਛਾ, ਘੱਟ ਲੱਗ ਰਿਹਾ, ਆਵਾਜ਼ ਨਹੀਂ ਆ ਰਹੀ? ਘੱਟ ਆਉਂਦੀ ਹੈ ਮਨਪ੍ਰੀਤ ਆਵਾਜ਼? ਇਸ ਵੇਲੇ ਘੱਟ ਹੀ ਜਾਂਦਾ ਫਿਰ, ਸਾਰੇ ਦਿਨ ਚ ਖਤਮ ਹੋ। ਅੱਜ ਮੈਨੂੰ ਵੀ ਮਨਪ੍ਰੀਤ ਦੀ ਰੀਸ ਹੋ ਗਈ। ਅੱਛਾ। ਮੈਂ ਕਿਹਾ ਮੈਂ ਵੀ ਜਾ ਕੇ ਦੇਖਦੀ ਹਾਂ ਅੱਜ ਰਾਤ ਨੂੰ ਲਾਈਵ। ਹੋਰ ਸੁਣਾਓ ਬਈ। ਪਹਿਲਾਂ ਤਾਂ ਮਨਪ੍ਰੀਤ ਨੂੰ ਸਪੈਸ਼ਲ ਟਾਵਰ ਲਗਵਾ ਕੇ ਦੇਈਏ। ਹੋਰ ਕੀ ਆ ਭਰਾਵਾ? ਕੀ ਸਿਸਟਰ ਰੋਟੀ ਪਾਣੀ ਭੈਣੇ, ਹੋਰ ਕੀ ਹਨਾ ਕਿੰਦਰ ਭੈਣ? ਹਾਂ ਬਾਈ ਜੀ, ਲਵਾਉਣਾ ਪਾਣਾ। ਆਹੋ ਸੰਦੀਪ। ਹੋਰ ਮਨਪ੍ਰੀਤ, ਰੋਟੀ ਖਾ ਲਈ? ਬੜੀ ਔਖੀ ਮੈਂ, ਮੈਨੂੰ ਪਤਾ ਹੈ, ਤੇਰੇ ਦੁੱਖ ਦਾ ਮੈਨੂੰ ਪਤਾ ਹੈ ਭੈਣੇ। ਅੱਛਾ, ਰੋਟੀ ਖਾ ਲਈ। ਅਸੀਂ ਵੀ ਖਾ ਲਈ ਭੈਣੇ, ਤੁਸੀਂ ਵੀ ਖਾ ਲਈ? ਪਹਿਲਾਂ ਉੱਧਰ ਬੈਠੇ ਸੀ ਉਹ ਲਾਈਵ ਰਮਨ। ਮੈਂ ਉੱਥੇ ਲਾ ਕੇ ਆਈ 15 ਕੁ ਮਿੰਟ ਹਾਜ਼ਰੀ। ਝੂਠੀ ਆ ਤੂੰ, ਝੂਠੀ ਆ। ਹਾਂ, ਉਹ ਝੂਠ ਤੇ ਝੂਠ, ਝੂਠ ਤੇ ਝੂਠ, ਉਹਦੇ ਵਾਂਗੂ ਨੀ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਕੁਛ ਹੀ ਕਹਿ ਲਾ ਭੈਣੇ, ਮਰਜ਼ੀ ਹੈ ਤੇਰੀ। ਹੋਰ ਚਲੋ, ਹੱਸ ਕੇ ਟਾਈਮ ਪਾਸ ਕਰ ਲੈਂਦੇ ਆ ਨਾ।
ਮੈਂ ਤੈਨੂੰ ਸਹੀ ਫਿਰ ਮੈਂ ਸੱਚ ਤਾਂ ਬੋਲ ਦਿੱਤਾ ਨਾ ਬਾਅਦ ਦੇ ਵਿੱਚ ਕਿ ਮੈਂ ਝੂਠ ਬੋਲਿਆ ਸੀ। ਦੇਖ, ਮੈਂ ਮੁੱਕਰੀ ਥੋੜ੍ਹੀ ਆ ਨਾ। ਮੈਂ ਵੀ ਕੋਈ ਗੱਲ ਨਹੀਂ, ਨਹੀਂ ਮਨਪ੍ਰੀਤ, ਮੈਂ ਗੁੱਸਾ ਨਹੀਂ ਕਰਦੀ। ਮਨਪ੍ਰੀਤ, thank you. ਨਹੀਂ, ਮੈਂ ਤੈਨੂੰ ਬਾਅਦ ਚ ਦੱਸ ਦਿੱਤਾ ਸੀ ਨਾ ਕਿ ਮੈਂ ਭਾਈ ਝੂਠ ਬੋਲ ਰਹੀ ਸੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ। ਸਿਰਫ ਸ਼ਾਮ ਨੂੰ ਹੀ ਸੱਚ ਬੋਲਿਆ ਸੀਗਾ। ਹਾਂ ਹਾਂ, ਸਹੀ ਹੈ ਦੀਦੀ। ਦੀਦੀ ਨਹੀਂ, ਮਨਪ੍ਰੀਤ ਸੱਚ ਸਾਹਮਣੇ ਆ। ਸਹੀ ਗੱਲ ਆ ਤੁਹਾਡੀ। ਪਤਾ ਲੱਗ ਗਿਆ ਕਿਉਂ ਬੋਲ ਰਿਹਾ। ਕੀ ਪਤਾ ਲੱਗਿਆ ਸੰਦੀਪ ਬਈ? ਕੀ ਪਤਾ ਲੱਗਿਆ ਸੰਦੀਪੇ ਨੂੰ? ਕਿਸ ਲਈ? ਅੱਛਾ। ਆਹੋ ਭੈਣੇ, ਸਮਝ ਲਾ ਕਿਸ ਲਈ ਕਹਿ ਰਿਹਾ ਭਰਾ। ਕਰ ਰਿਹਾ ਸੰਦੀਪ। ਕਿਸ ਲਈ thank you ਕਰ ਰਿਹਾ ਸੰਦੀਪ? ਉਹ ਤਾਂ ਆਪ ਤੈਨੂੰ ਪੁੱਛ ਰਿਹਾ ਵੀ ਤੈਨੂੰ ਪਤਾ ਲੱਗਿਆ ਕਿਉਂ ਕਿਹਾ thank you. ਕੁਝ ਨਹੀਂ ਕਿੰਦਰ ਭੈਣ। ਆਹੋ ਆਹੋ ਭਰਾਵਾ, ਮੈਨੇ ਤਾਂ ਕੀ ਲੈਣਾ। ਤੁਹਾਡੀ ਗੱਲਬਾਤ ਹੈ ਕੋਈ ਮੁੰਡਿਆਂ ਦੀ। ਮੁੰਡਾ ਕੌਣ ਹੈ ਇੱਥੇ ਆਏ? ਮੈਨੂੰ ਤਾਂ ਲੱਗਦਾ ਆਹ ਮਨਪ੍ਰੀਤ ਵੀ ਮੁੰਡਾ ਹੀ ਆ ਆੜੀ ਆਪਣਾ। ਆਹੋ, ਇਹ ਔਰ ਸੌਰ ਜੀ ਚ ਹੋਇਆ ਫਿਰਦਾ ਸੰਦੀਪ ਮੈਨੂੰ ਲੱਗਦਾ। ਜੇ ਕੋਈ ਗੜਬੜ ਹੋਵੇ ਨਾ, ਮਤਲਬ 19-21 ਗੱਲ ਤੇ ਸਾਡੇ ਪਾਪਾ ਜੀ ਕਹਿੰਦੇ ਹੁੰਦੇ ਆ, ਇਹ ਔਰ ਸੁਰ ਚ ਹੋਇਆ ਲੱਗਦਾ ਮੈਨੂੰ ਅੱਜ। ਮੈਨੂੰ ਵੀ ਉਹੀ ਲੱਗਦਾ ਮਨਪ੍ਰੀਤ। ਸੰਦੀਪ ਨੂੰ ਮਨਪ੍ਰੀਤ ਮੁੰਡਾ ਹੀ ਦਿਖੀ ਜਾਂਦੀ ਆ। ਸਤਿ ਸ਼੍ਰੀ ਅਕਾਲ ਵੀਰੇ, ਕਾਰਵੈਨ ਵੀਰੇ, ਕਿਵੇਂ ਹੋ? Thank you like ਕਰਨ ਵਾਸਤੇ। ਵੀਰੇ, ਆਪਾਂ ਵਿਹਲੇ ਹੀ ਐ ਇਸੇ ਕੰਮ ਨੂੰ ਬਸ। ਮੈਂ ਵੀ ਪਹਿਲਾਂ ਉੱਧਰ ਬੈਠੀ ਸੀ, ਕਾਰਵਨ ਵੀਰਾ ਵੀ ਬੈਠਾ ਸੀ। ਕਾਹਦੇ ਚ? ਕੀ ਸੋਚ ਰਿਹਾ ਹੁਣ ਜਮਦੂਤ ਆ ਮੈਂ? ਆਹੋ, ਕਦੇ ਉੱਧਰ ਵਗ ਜਾਂਦਾ, ਕਦੇ ਉੱਧਰ। ਕਾਹਦੇ ਚ ਕੀ ਸੋਚ ਰਿਹਾ ਸੰਦੀਪ? ਔਰ ਸਰ ਤੇਰੇ ਦਿਮਾਗ 'ਚ ਔਰ ਸਰ ਹੋਈ ਲੱਗਦੀ ਹੈ ਮੈਨੂੰ।
ਇਹਨੇ ਪੈਗ ਲਾਏ ਹੋਣੇ, ਉਹੀ ਮੈਂ ਕਹਿ ਰਹੀ ਹਾਂ, ਮੈਂ ਸਿੱਧੇ ਨਹੀਂ ਕਹਿ ਰਹੀ। ਉਹੀ ਔਰ ਸੌਰੀ ਕਹਿੰਦੇ ਹੁੰਦੇ ਆ ਉਹਨੂੰ ਪਿੰਡਾਂ 'ਚ। ਸਾਡੇ ਪਾਪਾ ਜੀ ਇਹੀ ਕਹਿੰਦੇ ਹੁੰਦੇ ਆ, ਜੇ ਕਿਤੇ ਉਹਨੂੰ ਐਂ ਲੱਗੇ ਨਾ, ਕਹੂਗਾ ਕੋਈ, ਮੈਨੂੰ ਤਾਂ ਲੱਗਦਾ ਇਹ ਔਰ ਸੌਰ 'ਚ ਹੈ, ਵੀ ਪੈਗ ਪੁੱਗ ਲਾਇਆ। Welcome ਕੋਰਬਨ। ਹਾਂ ਬਾਈ ਜੀ, welcome ਤੁਹਾਡਾ ਲਾਈਵ ਦੇ ਵਿੱਚ। ਹਾਏ, ਤੈਨੂੰ ਕਿਵੇਂ ਪਤਾ ਲੱਗਿਆ? ਕਿਉਂ ਅਸੀਂ ਬੁੜੇ ਹੋ ਗਏ ਭਰਾਵਾ ਤੇਰੇ ਵਰਗਿਆਂ ਨੂੰ ਦੇਖ ਦੇਖ ਕੇ। Thank you Manpreet, thank you. ਤੂੰ ਕੱਲ੍ਹ ਦਾ ਬੱਚਾ ਹੈ ਹਲੇ। ਮਨਪ੍ਰੀਤ, are you fine? ਹਾਂ ਹਾਂ, ਮੈਨੂੰ ਵੀ ਪੁੱਛ ਲਓ ਕੋਈ। ਰਮਨ ਦੇ ਲਾਈਵ 'ਚ ਹੀ ਪਤਾ ਚੱਲ ਗਿਆ ਸੀ ਮੈਨੂੰ। ਅੱਛਾ ਅੱਛਾ, ਇਹਦਾ ਪਤਾ ਲੱਗ ਗਿਆ ਸੀਗਾ ਕਿ ਜਵਾਕ ਗਲਤ ਕੰਮ ਕਰੀ ਬੈਠਾ। ਬਾਹਲੇ ਨੀ, ਇੱਕ ਅੱਧਾ ਲਾਉਣਾ ਆਉਣਾ। ਪੂਰਾ ਕੱਬਾ ਮੁੰਡਾ ਫਿਰ। ਹੋਰ ਸੁਣਾਓ ਭਾਈ। ਇਹਦਾ ਮਤਲਬ ਹੈ ਇਸ ਵੇਲੇ ਲਾਈਵ ਆਉਣ ਦਾ ਕੋਈ ਫਾਇਦਾ ਨਹੀਂ। ਵਧੀਆ ਵਧੀਆ ਬਾਈ ਜੀ, ਮੈਂ ਵੀ ਵਧੀਆ। ਕਿਸੇ ਦੇ ਉੱਤੇ ਚੜ੍ਹ ਜੂਗਾ ਲਾਈਵ ਵਾਲਾ ਟਰੱਕ ਹਨਾ। ਹਾਂ, ਸਾਡੀ ਕਿੰਦਰ ਦੀਦੀ ਨੂੰ ਪੁੱਛੋ। ਟਿਕ ਜਾ ਤੂੰ, ਟਿਕ ਜਾ। ਨਾ ਕੋਈ ਨਹੀਂ ਫਾਇਦਾ ਨਹੀਂ। ਹਾਂ ਹਾਂ, ਸਹੀ ਗੱਲ ਹੈ ਬਈ, ਕੋਈ ਫਾਇਦਾ ਨਹੀਂ। ਐਵੇਂ ਪੈਗ ਪੁੱਗ ਲੱਗੇ ਚ ਇੱਧਰ ਉੱਧਰ ਵੜ ਜੂਗਾ ਲਾਈਵ ਕਿਤੇ ਜਾ ਕੇ। ਕਿਵੇਂ ਹੋ ਕਹਿੰਦੇ, ਮੈਨੂੰ ਤਾਂ ਲੱਗਦਾ ਮਨਪ੍ਰੀਤ, ਕਿੰਨੇ ਵਾਰੀ ਪੁੱਛ ਲਿਆ ਮੈਨੂੰ ਤੂੰ। ਮੈਂ ਵਧੀਆ। ਬੁੱਟਰ ਬਲੌਗ, ਕਿਵੇਂ ਹੋ ਭੈਣ? ਵਧੀਆ, ਮੈਂ ਵੀ ਵਧੀਆ। ਕਿਵੇਂ ਹੋ ਬੁੱਟਰ ਬਲੈਕ ਭੈਣ, ਕੀ ਹਾਲ ਹੈ ਤੁਹਾਡਾ? ਤੁਹਾਡਾ ਨਾਂ ਕੀ ਹੈਗਾ ਭੈਣ? ਬੁੱਟਰ ਜੀ, ਤੁਸੀਂ ਦੇ ਲਾਈਵ ਗੁੰਨਣੀ ਆ, ਗੁੰਗੀ ਆ? ਅੱਛਾ, ਬੋਲ ਵੈਸੇ ਹੀ ਨਹੀਂ ਬੋਲੇ ਹੋਣੇ ਦੀਦੀ, ਗੂੰਗੀ ਕਿਉਂ ਹੈ ਭਾਈ? ਮੇਰਾ ਲਾਈਵ ਨਹੀਂ ਚੱਲਿਆ। <laughs> ਕੋਈ ਗੱਲ ਨਹੀਂ, ਸਵੇਰੇ ਚਲਾਵਾਂਗੇ ਆਪਾਂ ਤੇਰਾ ਲਾਈਵ। ਵੀਰ ਜੀ, ਮੈਂ ਨਿਊ ਸਟਾਰਟ ਕੀਤਾ। ਹਾਂ ਹਾਂ, ਨਿਊ ਸਟਾਰਟ ਕੀਤਾ ਭੈਣ ਨੇ। ਮਨਪ੍ਰੀਤ, ਤੁਸੀਂ ਕੀਤਾ ਵਿਆ ਜੁਆਇਨ ਇਹਨੂੰ ਭੈਣ ਨੂੰ, ਬੁੱਟਰ ਬਲੌਗ ਨੂੰ? ਤੁਸੀਂ ਵੀ ਕਰ ਲਓ ਇੱਕ ਦੂਜੇ ਨੂੰ। ਕਦੇ ਕਦੇ ਨਹੀਂ ਮਾੜੀ, ਰੋਜ਼ ਵਾਲਾ ਕੰਮ ਗਲਤ ਹੈ, ਮੈਂ ਵੀ ਮੰਨਦਾ। ਅੱਛਾ, ਠੀਕ ਹੈ ਭਰਾ।
ਤੁਸੀਂ ਕੀਤਾ ਹੋਇਆ ਮਨਪ੍ਰੀਤ ਭੈਣ ਨੂੰ ਜੁਆਇਨ? ਮੈਂ ਗੁਰੀ ਭੈਣ ਤੋਂ ਟ੍ਰੇਨਿੰਗ ਲੈ ਰਹੀ। ਹਾਂ ਹਾਂ ਹਾਂ, ਸਹੀ ਗੱਲ ਆ ਗਈ। ਉਹਨਾਂ ਨੇ ਤੁਹਾਨੂੰ ਵਧੀਆ ਆਈਡੀਆ ਬਹੁਤ ਵਧੀਆ ਦਿੰਦੇ ਆ ਦੀਦੀ। ਮੈਨੂੰ ਵੀ ਉਹਨਾਂ ਨੇ ਹੀ ਗਾਈਡ ਕੀਤਾ, ਉਹਨਾਂ ਨੇ ਹੀ ਦੱਸਿਆ ਸਭ ਕੁਛ। ਮੈਨੂੰ ਵੀ ਨਹੀਂ ਲਾਈਵ ਦੇ ਬਾਰੇ ਦੇ ਵਿੱਚ ਕੁਛ ਪਤਾ ਸੀ। ਮੈਨੂੰ ਪਾਗਲ ਕਰਤਾ ਅੱਜ ਤੁਸੀਂ, ਮੇਰਾ ਦਿਮਾਗ ਘੁੰਮਿਆ। ਅੱਛਾ, ਸੈਂਟਰ 'ਚ ਰੱਖ ਭੈਣੇ ਆਪਦਾ ਦਿਮਾਗ। ਮੈਨੂੰ ਲੱਗਦਾ ਮੈਂ ਵੱਧ ਕੀਤਾ ਮਨਪ੍ਰੀਤ ਤੈਨੂੰ। ਕਦੇ ਕੁਛ ਆਡੀਓ ਬਣਾ ਕੇ ਭੇਜ ਦਿੰਦੀ ਹੈ, ਕਦੇ ਕੁਛ। ਮੇਰੀ ਭੂਆ ਜੀ ਦੀ ਬੇਟੀ। ਹਾਂ ਹਾਂ ਭੈਣ, ਮੈਨੂੰ ਪਤਾ, ਦੀਦੀ ਦੱਸਦੇ ਸੀਗੇ। ਤੁਹਾਡਾ ਨਾਂ ਕੀ ਹੈ ਭੈਣ? ਹੋਰ ਰੋਟੀ ਪਾਣੀ? ਹਾਂ ਹਾਂ ਬਾਈ ਜੀ, ਖਾ ਲਿਆ, ਤੁਸੀਂ ਦੱਸੋ? ਤੁਸੀਂ ਕਿੰਨੇ ਵਜੇ ਲਾਈਵ ਆਉਣੇ ਹੁੰਦੇ ਹੋ ਪੱਕਾ? ਬੁੱਟਰ ਭੈਣ, ਮੈਨੂੰ ਬੁੱਟਰ ਹੈ ਤੁਹਾਡੇ ਪਿੰਡ ਇੱਥੇ ਹਨਾ? ਸਾਡੀ ਵੀ ਰਿਸ਼ਤੇਦਾਰੀ ਹੈਗੀ ਆ ਉੱਥੇ। ਕਿੰਨੇ ਵਜੇ ਪੱਕਾ ਆਉਣੇ ਹੁੰਦੇ ਲਾਈਵ? ਫਿਰ ਮੈਂ ਵੀ ਤੁਹਾਡੇ ਲਾਈਵ ਦੇ ਵਿੱਚ ਆ ਜਾਇਆ ਕਰੂੰਗੀ ਭੈਣੇ। ਇੱਥੇ ਦੱਸ ਕੇ ਜਾਇਓ ਤੁਸੀਂ ਲਾਈਵ 'ਚ ਪੱਕਾ, ਚੰਗਾ। ਬਸ ਮੇਰਾ ਵੀ ਹੋ ਗਿਆ ਸੀ। ਓਕੇ ਓਕੇ ਬਾਈ ਜੀ, ਠੀਕ ਹੈ। ਸੁਖਵੀਰ ਨੂੰ ਬੁਲਾਓ। ਅੱਛਾ, ਹਾਂ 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 ਹਾਂ, ਬੁੱਟਰੀ ਬੁੱਟਰੀ ਕਹਿੰਦੇ ਹੁੰਦੇ ਆ ਨਾ। ਕਿੱਥੇ ਆ ਉਹ ਪਤਾ ਨਹੀਂ ਭਾਈ। ਸੁਖਵੀਰ ਬੱਚਾ ਘਰ ਹੋਣਾ ਹੁਣ ਰਾਤ ਨੂੰ। ਹਾਂ ਹਾਂ ਭੈਣੇ, ਬੁੱਟਰੀ ਬੁੱਟਰੀ ਵਾ ਇੱਧਰ ਗਿੱਦੜਬਾਹੇ ਕੋਲੇ ਆ ਨਾ। ਕੋਈ ਮੇਰੇ ਨਾਲ ਗੁੱਸਾ ਗਿਲਾ ਨਹੀਂ? ਨਹੀਂ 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 ਨਹੀਂ, ਕੋਈ ਨਹੀਂ ਬਾਈ ਜੀ ਗੁੱਸਾ ਗਿਲਾ। ਗੁੱਸੇ ਕਾਹਤੋਂ ਹੋਣਾ ਭਰਾ? ਗੁੱਸਾ ਕਾਹਦਾ ਇੱਥੇ ਭਰਾਵਾ? ਪਤਾ ਦੋ ਪਲ ਦਾ ਨਹੀਂ ਹੈਗਾ ਜ਼ਿੰਦਗੀ ਦਾ। ਮਨਪ੍ਰੀਤ ਕਿਵੇਂ ਲਾਲ ਹੋ ਗਈ? ਲਿੰਕ ਬਾਈ ਜੀ, ਨੰਬਰ ਹੈ ਨੀ ਗਾ। ਕਿਉਂ ਬਈ, ਸੌਰੀ ਕਿਉਂ? ਨੰਬਰ ਹੀ ਨਹੀਂ ਸੁਖਵੀਰੀ ਦਾ। ਸੁਖਵੀਰੀ ਵੈਸੇ ਵੀ ਨਹੀਂ ਆਈ ਹਨਾ ਲਾਈਵ ਦੇ ਵਿੱਚ, ਬਿਜੀ ਹੋਣਗੇ ਚਲੋ ਉਹ ਹਨਾ। ਮੇਰੇ ਨਾਲ ਗੁੱਸੇ ਰਹਿੰਦੇ ਸਾਰੇ, ਕਿਉਂ? ਨਹੀਂ ਨਹੀਂ, ਕੋਈ ਨਹੀਂ ਗੁੱਸੇ ਤੇਰੇ ਨਾਲ। 12 ਵਜੇ ਤੁਸੀਂ ਲਾਈਵ ਹੋ? ਹਾਂ ਹਾਂ, ਮੈਂ 12 ਵਜੇ ਲਾਈਵ ਹੁੰਦੀ ਹਾਂ। ਅੱਜ ਤਾਂ ਵੈਸੇ ਹੀ ਲਾਈਵ ਆ ਗਈ ਮੈਂ, ਰਾਤ ਨੂੰ ਨਹੀਂ, ਮੈਂ ਦੁਪਹਿਰ ਨੂੰ ਆਉਂਦੀ ਹੁੰਦੀ ਆ। ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਮੈਨੂੰ ਤਾਂ ਕੋਈ ਗੱਲ ਹੀ ਨਹੀਂ ਪਤਾ ਜਿਹੜੀ ਗੱਲ ਦਾ ਗੁੱਸਾ। ਵੈਸੇ ਵੀ ਮੈਂ ਭੈਣ ਭਰਾਵਾਂ ਨਾਲ ਘੱਟ ਹੀ ਗੁੱਸਾ ਕਰਦੀ ਹਾਂ। ਕੋਈ ਗੱਲ ਨਹੀਂ ਭਰਾ, ਜਿਉਂਦੇ ਵਸਦੇ ਰਹੋ। ਹਾਂ ਬੁੱਟਰ ਭੈਣ, ਤੁਸੀਂ ਪੱਕਾ ਟਾਈਮ ਦੱਸ ਕੇ ਜਾਓ ਹਨਾ, ਫਿਰ ਮੈਂ ਵੀ ਆਉਣਾ ਜ਼ਰੂਰ ਤੁਹਾਡੇ ਲਾਈਵ ਦੇ ਵਿੱਚ। ਬਣਦਾ ਇੱਕ ਦੂਜੇ ਦੀ ਹੈਲਪ ਕਰਾਂਗੇ ਹਨਾ, ਫਿਰ ਹੀ ਗੱਡੀ ਚੱਲਣੀ ਆ।
ਅੱਛਾ ਅੱਛਾ, ਨਹੀਂ ਬਾਈ ਜੀ, ਕੋਈ ਗੱਲ ਨਹੀਂ। ਸੌਰੀ ਫੀਲ ਕਿਉਂ ਕਰ ਰਹੇ ਹੋ ਤੁਸੀਂ? ਕਿੱਧਰ ਗਿਆ ਸੰਦੀਪਾ? ਕੀ ਗੱਲ ਕਰਦੇ ਹੋ ਮਨਪ੍ਰੀਤ? ਕਿਉਂ ਗੁੱਸੇ ਰਹਿੰਦੇ ਆ ਤੇਰੇ ਨਾਲ ਬੇਟਾ? ਕਾਹਤੋਂ? ਗੁੱਸੇ ਗੱਸੇ ਕੁਛ ਨਹੀਂ ਹੁੰਦੇ ਬਈ। ਖੁਸ਼ੀ ਹੱਸ ਕੇ ਦੋ ਪਲ ਬਿਤਾ ਲਓ ਜ਼ਿੰਦਗੀ ਦੇ, ਹਨਾ। ਕੀ ਪਤਾ ਮੇਰੇ ਵਰਗੇ ਨੇ ਸਵੇਰੇ ਉੱਠਣਾ ਵੀ ਹੈ ਕਿ ਨਹੀਂ। ਸਾਰੇ ਕਿੱਧਰ ਭੱਜ ਗਏ? ਕਿ ਮੇਰੇ ਨੈਟਵਰਕ 'ਚ ਪ੍ਰੋਬਲਮ ਆ ਗਈ? ਸ਼ਾਇਦ। ਅੱਛਾ, ਮੈਨੂੰ ਹੀ ਨਹੀਂ ਦਿਖ ਰਹੇ ਸੀਗੇ। ਓਹੋ ਹੋ, ਢੇਰ ਲਾਤਾ। ਮਨ 12 ਵਜੇ, ਹਾਂ ਹਾਂ, ਉਦੋਂ ਮੈਂ ਫ੍ਰੀ ਹੁੰਨੀ ਆ। ਠੀਕ ਹੈ ਭੈਣੇ, 12 ਵਜੇ, ਹਾਂ। ਮਨਪ੍ਰੀਤ ਸੈਡ ਕਿਉਂ? ਮੈਨੂੰ ਹੁੰਦਾ ਦਿਲ 'ਚ ਕਾਹਨੂੰ ਕੋਈ ਗੱਲ ਰੱਖੀ ਚੱਕਣੀ ਆ। ਅੱਛਾ ਅੱਛਾ, ਠੀਕ ਹੈ। ਮੇਰੇ ਲਾਈਵ 'ਚ, ਮੇਰਾ ਲਾਈਵ ਨਹੀਂ ਚੱਲਿਆ। ਕੋਈ ਨਹੀਂ, ਕੋਈ ਨਹੀਂ, ਸਵੇਰੇ ਚਲਾਵਾਂਗੇ। ਮੈਂ 1 ਵਜੇ ਹੋਇਆ ਕਰੂੰ। ਠੀਕ ਹੈ ਭੈਣੇ, ਠੀਕ ਹੈ। ਜੱਸਲ ਸਾਹਿਬ, ਹੈਲੋ ਭਾਬੀ ਜੀ, ਜੱਸਲ ਸਾਹਿਬ ਕਿਵੇਂ ਹੋ? 1 ਵਜੇ ਪਰ ਮਨਪ੍ਰੀਤ ਦਾ ਹੁੰਦਾ ਹਨਾ। ਓਕੇ ਮਨਪ੍ਰੀਤ, ਅੱਜ ਮੈਨੂੰ ਡਰ ਫਿਰ ਭੈਣੇ ਬੱਚੇ ਆ ਜਾਂਦੇ ਆ ਸਕੂਲ ਤੋਂ। ਹਾਂ ਹਾਂ, ਠੀਕ ਹੈ ਭੈਣੇ, ਤੁਸੀਂ ਐਂ ਕਰੋ ਨਾ। ਮਨਪ੍ਰੀਤ ਕੁੜੀ ਸਿਆਣੀ ਹੈ। ਹਾਂ ਹਾਂ, ਬਹੁਤ ਸਿਆਣੀ ਕੁੜੀ ਹੈ। ਹੁਣ ਮੈਂ ਜ਼ਿਆਦਾ ਕਿਸੇ ਨਾਲ ਲਿੰਕ 'ਚ ਨਹੀਂ ਰਹਿੰਦਾ ਕਿਉਂਕਿ ਗੱਲ ਜ਼ਿਆਦਾ ਖਰਾਬ ਹੁੰਦੀ ਆ। ਅਣਜਾਣ ਵਾਂਗੂ ਚਲਿਆ ਜਾਂਦਾ, ਮਰਜ਼ੀ ਦੇ ਮਾਲਕ। ਅੱਛਾ, ਕੋਈ ਗੱਲ ਨਹੀਂ ਬਾਈ ਜੀ, ਇੱਦਾਂ ਨਹੀਂ ਕਰਨਾ ਚਾਹੀਦਾ। ਕਿਉਂ ਕੱਲੀ ਕਿਉਂ? ਨਹੀਂ ਨਹੀਂ, ਕੁਛ ਨਹੀਂ। ਸਹੀ ਗੱਲ ਹੈ ਕੋਰਬਿਨ। ਮਨਪ੍ਰੀਤ, ਹਾਂਜੀ ਬਿਲਕੁਲ। ਗਈ ਮਨਪ੍ਰੀਤ। ਸਬਸਕ੍ਰਾਈਬ ਕਰੋ। ਹਾਂ, ਮਨਪ੍ਰੀਤ ਨੂੰ ਕਹਿ ਤਾ ਭੈਣ, ਉਹ ਕਰ ਲੈਣਗੇ। ਸਰੋਜ ਦੀਦੀ ਨਹੀਂ ਆਏ? ਪਤਾ ਨਹੀਂ, ਉਹ ਬਿਜੀ ਹੋਣਗੇ ਮਨਪ੍ਰੀਤ ਇਸ ਵੇਲੇ। ਚੈਨਲ ਨੂੰ, ਹਾਂ ਮਨਪ੍ਰੀਤ, ਕਰ ਲਿਓ ਤੁਸੀਂ ਭੈਣ ਨੂੰ ਸਬਸਕ੍ਰਾਈਬ। ਕੋਰਬਿਨ, ਚਿਲ ਕਰੋ। ਹਾਂ ਹਾਂ, don't worry, chill ਕਰੋ ਬਈ, ਕੋਈ ਗੱਲ ਨਹੀਂ।
ਸੰਦੀਪ ਚਿੱਲ, ਬਿਲਕੁਲ ਠੀਕ ਆ। ਤੁਸੀਂ ਐਂ ਕਰੋ ਭੈਣੇ, ਬੁੱਟਰ ਵਲੌਗ, ਤੁਸੀਂ 12 ਵਜੇ ਆ ਜਾਇਆ ਕਰੋ, ਮਨਪ੍ਰੀਤ 1 ਵਜੇ ਆਉਂਦੀ ਹੈ ਤੇ ਮੈਂ 11 ਵਜੇ ਕਰ ਦਿੰਦੀ ਹਾਂ ਫਿਰ। ਹੈਂ, ਠੀਕ ਆ ਮਨਪ੍ਰੀਤ? ਚਲੋ ਆਪਾਂ ਤਾਂ ਉਧਰ ਗੱਲ ਕਰ ਲਾਂਗੇ ਤੇ ਬੁੱਟਰ ਭੈਣ, ਤੁਸੀਂ 12 ਵਜੇ ਦਾ ਰੱਖ ਲਓ। ਇੱਕ ਦੀ ਥਾਂ ਤੇ 12 ਵਜੇ ਦਾ ਰੱਖ ਲਓ, ਇਸ ਤਰ੍ਹਾਂ ਐਡਜਸਟਮੈਂਟ ਕਰ ਲੈਂਦੇ ਹਾਂ ਆਪਾਂ ਤੇ ਮੈਂ 11 ਵਜੇ ਆ ਜਾਇਆ ਕਰੂੰ। ਚਲੋ, ਸਤਿ ਸ਼੍ਰੀ ਅਕਾਲ ਸੁਖਦੇਵ ਬਾਈ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਬਾਈ ਜੀ? ਹਾਂ ਹਾਂ, ਤੁਸੀਂ 12 ਵਜੇ ਆ ਜਾਇਆ ਕਰੋ ਬੁੱਟਰ ਭੈਣ, ਤੇ ਮਨਪ੍ਰੀਤ ਤਾਂ 1 ਵਜੇ ਆਉਂਦੀ ਤੇ ਮੈਂ ਚਲੋ 11 ਵਜੇ ਦਾ ਰੱਖ ਲੈਂਦੀ ਹਾਂ ਫਿਰ। ਮੈਨੂੰ ਅੰਡਰਸਟੈਂਡਿੰਗ ਸਭ ਨੂੰ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਆ। ਹਾਂ, ਕੋਈ ਗੱਲ ਨਹੀਂ ਬਾਈ ਜੀ, ਚੱਲਦਾ ਸਭ ਇਹ। ਹਾਏ ਦੀਦੀ, 11 ਵਜੇ ਮੈਂ ਬਿਜ਼ੀ ਹੁੰਦੀ ਆ। ਜਿਵੇਂ ਤੈਨੂੰ ਠੀਕ ਲੱਗੇ ਫਿਰ ਹੁਣ ਭੈਣੇ। ਹੈਲੋ, ਹਾਂ, ਕਿਵੇਂ ਹੋ ਸੁਖਵੀਰ ਬੱਚੇ, ਕਿਵੇਂ ਹੋ ਬਈ? ਠੀਕ ਆ ਸਾਰਾ ਪਰਿਵਾਰ ਹੋਰ? ਹਾਂ ਮਨਪ੍ਰੀਤ, ਤੂੰ ਚਲੋ ਵਿੱਚੋਂ ਟਾਈਮ ਕੱਢ ਲਿਆ ਕਰੀਂ। ਰਾਧੇ ਰਾਧੇ ਦੀਦੀ, ਕਿਵੇਂ ਹੋ ਸਰੋਜ ਦੀਦੀ? ਹਾਂ ਮਨਪ੍ਰੀਤ, ਕੱਢ ਲਿਆ ਕਰੀਂ, ਕੋਈ ਗੱਲ ਨਹੀਂ ਟਾਈਮ। ਮੈਂ ਵੀ ਛੱਡ ਕੇ ਕੰਮ ਹੀ ਆਇਆ ਕਰੂੰਗੀ 11 ਵਜੇ ਤੈਨੂੰ, ਮੇਰੇ ਕਿਹੜਾ ਮੁੱਕਦੇ ਆ। ਸੁੱਤੇ ਨਹੀਂ? ਅੱਛਾ ਹੈ, ਹਾਂ, ਅੱਜ ਸੁੱਤੇ ਨਹੀਂ ਭੈਣੇ, ਮੈਨੂੰ ਲੱਗਿਆ ਅੱਜ ਲਾਈਵ ਆ ਜਾਈਏ, ਬਿੰਦ ਝੱਟ ਬੈਠੀ ਆ ਵਿਹਲੀ। ਕਿਵੇਂ ਹੋ ਸਰੋਜ ਦੀਦੀ, ਰੋਟੀ ਪਾਣੀ ਖਾ ਲਿਆ? ਲਵ you Saroj ਭੈਣੇ। ਹਾਂ ਹਾਂ, ਲਵ you Saroj ਦੀਦੀ, welcome live ਦੇ ਵਿੱਚ। ਹੁਣ ਮੈਨੂੰ ਚੱਲਦਾ ਬਾਨੀ ਦਾ ਫੋਨ। ਅੱਛਾ, ਬਾਨੀ ਦਾ ਫੋਨ ਆ ਗਿਆ ਬਾਈ ਨੂੰ। ਕੋਰਬਨ ਵੀਰੇ, ਰਾਧੇ ਰਾਧੇ। ਹੋਰ ਭਾਈ ਸਾਰਿਆਂ ਦਾ welcome live ਦੇ ਵਿੱਚ। ਅੱਜ ਮੇਰਾ ਵੈਸੇ ਹੀ ਮਨ ਕੀਤਾ ਕਿ ਚਲੋ ਚੱਲਦੇ ਹਾਂ ਹਨਾ। ਕੰਮ ਨਹੀਂ ਮੁੱਕਦੇ ਭੈਣੇ, ਸਹੀ ਗੱਲ ਆ ਭੈਣੇ, 11 ਵਜੇ ਆ ਜਾਇਆ ਕਰੂੰਗੀ ਮੈਂ ਤਾਂ, ਕੰਮ ਤਾਂ ਨਹੀਂ ਮੁੱਕਦੇ। ਚਲੋ ਫਿਰ ਆਪਾਂ ਬੁੱਟਰ ਦੀਦੀ ਦੀ ਵੀ ਹੈਲਪ ਕਰਨੀ ਹੈ ਨਾ ਭੈਣ ਦੀ। ਅੱਜ ਕਿੰਦਰ ਭੈਣੇ ਸੋਈ ਨਹੀਂ? ਦੀਦੀ, ਅੱਜ ਵੈਸੇ ਹੀ ਬੈਠੀ ਸੀਗੀ, ਮੈਂ ਕਿਹਾ ਅੱਜ ਲਾਈਵ ਹੀ ਕਰ ਲੈਂਦੇ ਆ, ਚਲੋ ਫਿਰ ਸਾਰੇ ਭੈਣ ਭਰਾ ਆ ਗਏ, ਚਲੋ ਮੈਂ ਕਿਹਾ ਗੱਲਾਂ ਬਾਤਾਂ ਕਰਦੇ ਆ। ਮੈਂ ਆ ਗਈ ਤਾਂ। ਹਾਂ ਹਾਂ, welcome Sukhbir ਤੁਹਾਡਾ ਬਈ। ਹੋਰ ਕਿਵੇਂ ਚੱਲਦੀ ਹੈ ਤੇਰੀ ਪੜ੍ਹਾਈ ਭੈਣੇ? ਮੈਂ ਵੀ ਸਟਿਚਿੰਗ ਕਰਨੀ ਹੁੰਦੀ। ਅੱਛਾ, ਠੀਕ ਹੈ ਭੈਣੇ, ਕੋਈ ਨਾ ਸੁਣਾ, ਕੋਈ ਸੁਣਾ ਗੱਲਬਾਤ। ਹਾਂ ਹਾਂ, ਬੁੱਟਰ ਭੈਣ, ਤੁਸੀਂ 12 ਵਜੇ ਆ ਜਾਇਆ ਕਰੋ, ਕੋਈ ਗੱਲ ਨਹੀਂ। ਤੇ 11 ਵਜੇ ਚਲ ਕੋਈ ਨਾ, ਬਾਅਦ ਚ ਕਰ ਲਿਆ ਕਰੂੰਗੀ ਮੈਂ ਤਾਂ ਕੰਮ, ਮੈਨੂੰ ਕੋਈ ਨਹੀਂ। ਤੂੰ ਲਵਜੂ, ਮੈਂ ਸੁੱਖੀ। ਹਾਂ ਹਾਂ ਸੁੱਖੂ, ਲਵ you ਦੀਦੀ ਤੁਹਾਨੂੰ ਵੀ ਬਹੁਤ ਸਾਰਾ। ਸਰੋਜ ਸਿਸਟਰ, ਰਾਧੇ ਰਾਧੇ। ਓਕੇ ਜੀ, ਹਾਂ, ਓਕੇ ਓਕੇ ਭੈਣ। ਚਾਨੀ ਕਿਵੇਂ ਹੋ? ਕਿਵੇਂ ਹੋ ਚਾਨੀ ਭਰਾ?
ਸਾਡੇ ਉੱਧਰ ਫੋਨ ਦੇਖੀ ਜਾਂਦੇ ਸੀਗੇ ਉਹ ਬਾਪ ਬੇਟਾ। ਮੈਂ ਕਿਹਾ ਮੈਂ ਆਪਦਾ ਚਲਾ ਲੈਂਦੀ ਹਾਂ ਇੱਧਰ। ਬੀ ਹੈਪੀ, ਹੁਣ ਮੈਂ ਚੱਲਦਾ, ਸੱਚੀ ਬਾਨੀ ਦਾ ਫੋਨ ਆ ਗਿਆ। ਸੁਣ ਲਾ ਭਰਾਵਾ, ਬਾਨੀ ਦਾ ਕੋਈ ਬਿਜ਼ਨਸ ਦੇ ਮਾਮਲੇ 'ਚ ਫੋਨ ਕਰਦਾ ਹੋਣਾ। ਦਿਨ ਵੀ ਛੋਟੇ ਹੋ ਗਏ ਹੁਣ। ਹਾਂ ਹਾਂ ਮਨਪ੍ਰੀਤ, ਛੋਟੇ ਹੋ ਗਏ। ਕੋਰਵਿਨ ਵੀਰੇ, ਕਿਵੇਂ ਹੋ? ਦੀਦੀ ਪੁੱਛ ਰਹੇ ਆ ਵੀ ਕਿਵੇਂ ਹੋ ਤੁਸੀਂ? ਓਕੇ ਓਕੇ ਬਾਈ। ਹੋਰ ਚੱਲ ਫਿਰ ਮਨਪ੍ਰੀਤ, ਐਂ ਆ, ਕੰਮ ਤਾਂ ਮੁੱਕਦੇ ਨਹੀਂ ਹੈਗੇ। ਪਤਾ ਕਿਹੜੇ ਬਾਨੀ ਦਾ ਫੋਨ ਹੈ? ਅੱਛਾ, ਪਤਾ ਕਿਹੜੇ ਬਾਨੀ ਦਾ ਫੋਨ ਹੈ। ਐਮ ਫਾਈਨ ਸਿਸਟਰ। ਹਾਂ ਹਾਂ, ਠੀਕ ਹੈ ਬਾਈ ਜੀ। ਤੇ ਵੀ ਕੰਮ ਚੱਲ ਫਿਰ ਮੈਨੂੰ ਕੱਪੜੇ ਰਹਿ ਜਾਂਦੇ ਆ, ਉਹ ਬਾਅਦ ਚ ਧੋ ਲਿਆ ਕਰਾਂਗੇ। ਚੱਲਦਾ ਹੀ ਆ ਨਾ। Saroj sister, I know you fine am shine. ਹਾਂ ਹਾਂ, ਬਾਏ ਸਿਸਟਰ, ਗੁੱਡ ਨਾਈਟ। ਠੀਕ ਹੈ ਮਨਪ੍ਰੀਤ, ਤੁਸੀਂ ਚੱਲੇ ਹੋ? ਕੋਈ ਨਹੀਂ, ਤੁਸੀਂ ਆ ਜਿਓ ਮਨਪ੍ਰੀਤ, WhatsApp ਤੇ ਗੱਲ ਕਰ ਲਾਂਗੇ ਆਪਾਂ ਉੱਧਰ। ਮੈਂ 11 ਵਜੇ ਹੀ ਸੋਚਿਆ ਫਿਰ। ਵੀਰੇ ਫਾਈਨ ਹੀ ਰਹੋ। ਹਾਂ, ਹੱਸਦੇ ਵਸਦੇ ਖੁਸ਼ ਰਹੋ ਭਾਈ ਸਾਰੇ। ਓਕੇ ਬਾਈ ਦੀ, ਠੀਕ ਹੈ। ਤੂੰ ਅੱਜ ਸੁਖਵੀਰ ਆਉਣਾ ਨਹੀਂ ਲਾਈਵ? ਕਦੋਂ ਆਉਣੀ ਹੁੰਨੀ ਆ ਤੂੰ? ਸਰੋਜ ਸਿਸਟਰ, ਡਿਨਰ ਕਰ ਲਿਆ? ਹਾਂ ਦੀਦੀ, ਡਿਨਰ ਕਰ ਲਿਆ ਤੁਸੀਂ? ਚਿਲ ਮਨਪ੍ਰੀਤ ਦੀ ਬਲਿਊ ਲੈ ਲਿਓ। ਹਾਂ ਹਾਂ, ਉਹ ਕਰ ਦਿੰਨੀ ਆ ਮੈਂ ਬਈ। ਮਨਪ੍ਰੀਤ ਚੱਲੀ ਆ ਸੌਣ। ਮੇਰੇ ਕੋਲ ਹੀ ਨਹੀਂ ਸ਼ੋਅ ਹੋ ਰਹੇ ਕਿ ਮੈਸੇਜ ਰੁਕ ਗਏ। ਮੇਰੇ ਕੋਲੇ ਪਤਾ ਨਹੀਂ ਕਾਹਤੋਂ ਰੁਕ ਜਾਂਦੇ ਆ। ਓਕੇ ਮਨਪ੍ਰੀਤ। ਸਰੋਜ ਸਿਸਟਰ, ਹਾਂ ਹਾਂ, ਅੱਛਾ, ਮੈਂ ਤੁਸੀਂ ਲਈ ਇੱਕ ਮਿਊਜ਼ਿਕ ਵੀ ਬਣਾ ਕੇ ਦੇਵਾਂਗਾ। ਹਾਂਜੀ ਵੀਰੇ। Good night, good night, good night ਭੈਣ, ਗੁੱਡ ਨਾਈਟ। ਹਾਂ ਸੰਦੀਪ, ਚਿਲ। ਸੁਖਵੀਰ ਲਾਈਵ ਨਹੀਂ ਆਈ ਅੱਜ। ਅੱਛਾ, ਆਈ ਨਹੀਂ ਬਈ ਜੀ। ਕੋਰਵਿਨ ਵੀਰੇ ਜੀ, ਤੇਰੀ ਮਿਊਜ਼ਿਕ ਵਾਲੀ ਵੀਡੀਓ ਦੇਖੀ ਮੈਂ ਨੱਚਣ ਲੱਗ ਜਾਂਦੀ ਆ। ਦੀਦੀ ਦਾ ਇਦਾਂ ਹੀ ਆ ਨਾ। ਹਾਂਜੀ ਵੀਰੇ, ਕਰ ਲਿਆ।
Thank you Corbin ਵੀਰੇ। ਸੰਦੀਪ ਕਾਲੂ ਕੀ ਕੰਗ ਵੀਰਾ ਨਹੀਂ ਆਇਆ? ਹਾਂ ਦੀਦੀ, ਉਹ ਸੌਂ ਗਏ ਹੋਣਗੇ ਬਾਈ ਜੀ ਸ਼ਾਇਦ, ਤਾਈਓ ਨਹੀਂ ਆਇਆ। ਸੁਖਵੀਰ ਵੀ, ਹਾਂ, ਸੁਖਵੀਰ ਬੱਚਾ ਗਿਆ ਬਈ, ਉਹਨੇ ਸ਼ਾਇਦ ਸੌਣ ਲੱਗੀ ਆ ਸੁਖਵੀਰ। ਮੇਰੇ ਕੋਲ ਨਾ ਥੋੜੇ ਜਿਹੇ ਟਾਈਮ ਤੋਂ ਹੀ ਬੰਦ ਹੋ ਜਾਂਦੇ ਆ। ਆ ਦੇਖ। ਸੰਦੀਪ ਬੇਇੱਜ਼ਤੀ ਕੀਤੀ ਲਾਈਵ 'ਚ। ਕਿਹਦੀ ਕਿਹਦੀ ਬੇਇੱਜ਼ਤੀ ਕੀਤੀ ਮਨਪ੍ਰੀਤ? ਬੇਇੱਜ਼ਤੀ ਖਰਾਬ ਕਿਹਦੀ ਕੀਤੀ? ਓਹੋ। ਮੇਰੇ ਲਾਈਵ 'ਚ ਨੈਟਵਰਕ ਇਸ਼ੂ ਕਰਕੇ। ਆਹੋ, ਕੋਈ ਗੱਲ ਨਹੀਂ ਭੈਣ, ਕੁਛ ਨਹੀਂ ਹੁੰਦਾ। ਬੇਇੱਜ਼ਤੀ ਬੂਜ਼ਤੀ ਆਪਦੇ ਭੈਣ ਭਰਾ ਹੀ ਕਰਦੇ ਹੁੰਦੇ ਆ। ਦੂਜਿਆਂ ਤੇ ਤਾਂ ਆਪਾਂ ਗੁੱਸਾ ਵੀ ਨਹੀਂ ਕਰ ਸਕਦੇ, ਜਿਹੜੇ ਆਪਦੇ ਲੱਗਦੇ ਆ ਉਹਨਾਂ ਨੂੰ ਗੁੱਸਾ ਵੀ ਦਿਖਾ ਕੇ ਬਾਅਦ ਚ ਇਹ ਫਿਰ ਹੋ ਜਾਈਦਾ ਹਨਾ। ਕਹਿ ਰਿਹਾ ਸੀ। ਅੱਛਾ, ਭੋਰਾ ਵਧੀਆ ਨਹੀਂ ਲੱਗ ਰਿਹਾ। ਮੈਂ ਫੇਸਬੁੱਕ ਤੇ ਟਾਵਰ ਭੇਜਦਾ, ਕੋਈ ਨਾ। ਆਹੋ। Sorry sorry Manpreet. ਕੋਈ ਨਾ ਭਰਾ, ਉਹ ਗੁੱਸਾ ਨਹੀਂ ਕਰਦੀ। ਐਵੇਂ ਰੋਂਦੀ ਰਹਿੰਦੀ ਹੈ ਇਹ। ਉਹੀ ਦਿਖਾਉਂਦੀ ਹੁੰਦੀ ਕਿ ਮੈਂ ਰੋਨੀ ਹਾਂ, ਗੁੱਸਾ ਵਾਸਾ ਨਹੀਂ ਵੈਸੇ ਕਰਦੀ। ਸੌਰੀ ਵਾਲੀ ਕੀ ਗੱਲ ਆ? ਨਾਲੇ ਤੂੰ ਕਹੀ ਜਾਂਦੀ ਆ ਮੈਂ ਗੁੱਸੇ ਆ। ਟਿੱਡੀ ਜੀ ਵੀ ਬਹੁਤ ਖਰਾਬ ਹੈ। ਲਾਲ ਮੂੰਹ ਕੀਤਾ ਕਿਵੇਂ। ਚਲੇ ਗਏ ਸਾਰੇ, ਸਰੋਜ ਦੀਦੀ, ਸੁਖਵੀਰ ਹਨਾ, ਕੋਰਬਿਨ ਵੀਰਾ ਵੀ ਚਲਾ ਗਿਆ। ਹਾਂ ਭਾਈ, ਸੌਣ ਦਾ ਵੇਲਾ ਹੁਣ। ਸਾਰੇ ਦਿਨ ਦੇ ਫਿਰਦੇ ਰਹਿੰਦੇ ਹੈਗੇ, ਨੀਂਦ ਆਉਣ ਲੱਗ ਜਾਂਦੀ ਆ ਨਾ। 10 ਵੱਜ ਗਏ ਵੀਰ, ਜਾਣਾ ਹੀ ਆ ਭਾਈ ਸਾਰਿਆਂ ਨੇ। ਤੂੰ ਤਾਂ ਇੰਨੀ ਸਿਆਣੀ ਕੁੜੀ, ਰੋਂਦੇ ਨਹੀਂ ਹੁੰਦੇ। ਨਾ ਨਾ, ਮਿੱਟੀ 'ਚ ਨਹੀਂ ਖੇਡਣਾ। ਆਹੋ, ਕੱਪੜੇ ਗੰਦੇ ਹੋ ਜਾਣਗੇ ਭਾਈ, ਕੁੱਟ ਪੈਣੀ ਆ ਫਿਰ ਘਰੋਂ।
ਸਿਆਣੇ ਬੱਚੇ ਰੋਂਦੇ ਨਹੀਂ ਹੁੰਦੇ। ਚਲੋ ਭਾਈ, ਸਾਡੇ ਵੀ ਸਾਰੇ ਸੌਣ ਲੱਗੇ, ਮੈਨੂੰ ਗਾਲਾਂ ਮਿਲਣਗੀਆਂ। ਠੀਕ ਆ ਮਨਪ੍ਰੀਤ, ਸੰਦੀਪ ਬਾਈ, ਸਤਿ ਸ਼੍ਰੀ ਅਕਾਲ, welcome ਤੁਹਾਡਾ ਬਾਈ ਸਾਰਿਆਂ ਦਾ। ਹੋਰ ਗਾਲਾਂ ਮਿਲ ਜਾਣਗੀਆਂ ਕਿ ਫੋਨ ਦਾ ਖਹਿੜਾ ਨਹੀਂ ਛੱਡਦੀ। ਮੈਂ ਤਾਂ ਮਨਪ੍ਰੀਤ ਦੀ ਰੀਸ ਨਾਲ ਅੱਜ ਮੈਂ ਕਿਹਾ ਮੈਂ ਵੀ ਕਰਕੇ ਦੇਖਦੀ ਹਾਂ ਲਾਈਵ। ਟਾਵਰ ਭੇਜਦਾ। ਆਹੋ ਆਹੋ ਭਰਾਵਾ, ਟਿਕ ਜਾ ਤੂੰ ਹੁਣ। ਰਾਤ ਹੋ ਗਈ, ਸੌਂ ਜਾ ਵੀਰ। ਬਿੱਲੇ ਆ ਜਾਣਗੇ, ਨਹੀਂ ਬਿੱਲੇ। ਮਾਣੋ ਆ ਜੂਗੀ, ਸੌਂ ਜਾਓ। ਸੌਂ ਜਾਓ, ਮਾਣੋ ਬਿੱਲੀ ਖਾ ਜੂਗੀ। ਚਲੋ ਠੀਕ ਹੈ ਬਈ, thank you Manpreet ਤੇਰਾ ਵੀ ਤੇ ਸੰਦੀਪ ਵੀਰੇ ਤੁਹਾਡਾ ਵੀ, ਤੇ thank you like ਵਾਸਤੇ। ਠੀਕ ਹੈ ਮਨਪ੍ਰੀਤ, ਕੱਲ੍ਹ ਮਿਲਦੇ ਆ। ਜੇ WhatsApp ਤੇ ਆਪਣੀ ਗੱਲ ਹੋ ਗਈ ਠੀਕ ਹੈ, ਤੇ ਨਹੀਂ ਮੈਨੂੰ ਤੂੰ ਲਿੰਕ ਭੇਜ ਦੀਂ 1 ਵਜੇ, ਓਕੇ ਠੀਕ ਆ। ਤੇ ਮੈਂ 11 ਕੁ ਵਜੇ ਆਉਂਗੀ ਬਸ। ਨਾ ਨਾ ਸਿਸਟਰ, ਕੀ ਕੀ ਕੀ? ਨਾ ਨਾ, ਬਿੱਲੇ ਤੋਂ ਡਰਦਾ ਨਹੀਂ? ਮੈਂ ਭੇਜਦੀ ਆ ਬਿੱਲਾ, ਫਿਰ ਸੌਈਂ ਨਾ ਤੂੰ। ਟਾਵਰ ਲਵਾ ਕੇ ਹੀ ਆਉਣਾ ਅੱਜ ਤਾਂ। ਲਵਾ ਲਾ ਭਰਾਵਾ, ਮੈਨੂੰ ਗਾਲਾਂ ਪੈਣਗੀਆਂ। ਇੱਧਰ ਸਰਦਾਰ ਸਾਹਿਬ ਉੱਠ ਕੇ ਤੁਰੇ ਆਏ ਦੁਬਾਰੇ ਬਾਹਰ ਨੂੰ, ਕਹਿੰਦੇ ਇੱਥੇ ਬੈਠੀ ਆਂ ਹਾਲੇ। ਪਿਆ ਨਹੀਂ ਹੁੰਦਾ, ਸਵੇਰੇ ਉੱਠਣ ਦਾ ਨਾਂ ਨਹੀਂ। ਜੇ ਕੁੱਟ ਪੈਣ ਲੱਗੀ ਤੇ ਉਸ ਤੋਂ ਛੁਡਾਉਣਾ ਵੀ ਨਹੀਂ ਹੈਗਾ ਕਿਸੇ ਨੇ ਆ ਕੇ। ਮੇਰੇ ਤਾਂ ਇੱਕ ਥੱਪੜ ਨਾਲ ਹੀ ਵੈਸੇ ਦੰਦਣ ਪੈ ਜਾਂਦੀ ਹੈ, ਇੰਨਾ ਵੱਡਾ ਥੱਪੜ ਆ। ਠੀਕ ਹੈ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ, ਠੀਕ ਹੈ।